Hi guys, welcome to my new vlog. ਨਵਾਂ vlog ਤੁਹਾਡਾ ਸਵਾਗਤ ਹੈ। ਅਸੀਂ ਠੀਕ ਹਾਂ, ਉਮੀਦ ਕਰਦੇ ਹਾਂ ਤੁਸੀਂ ਵੀ ਠੀਕ ਹੋਵੋਗੇ। ਗਾਇਸ, ਮੈਂ ਰੈਡੀ ਹੋ ਚੁੱਕੀ ਹਾਂ। ਹਜੇ ਮੈਂ ਆਪਣੀ ਵਾਚ ਵਗੈਰਾ ਲਾਉਣੀ ਹੈ ਤੇ ਹਨਾ ਦਿਸੀ ਨਹੀਂ ਹੋਣੀ ਬਲੈਕ ਰੰਗ ਦੀ, ਹਨੇਰਾ ਜਿਹਾ ਕਿਉਂਕਿ ਉੱਥੇ। ਤੇ ਮੈਂ ਰੈਡੀ ਹੋ ਚੁੱਕੀ ਹਾਂ ਤੇ ਮੈਂ ਦਵਾਈ ਵੀ ਆਪਣੀ ਖਾ ਲਈ ਆ, you know ਖਾਣੀ ਪੈਣੀ ਆ, ਪੈਸੇ ਖਰਚੇ ਆ ਤਾਂ। ਤੇ ਮਾਤਾ ਜੀ ਰੋਟੀ ਖਾਓ ਨਾ ਹੋ, ਦਵਾਈ ਖਾਣੀ ਪੈਂਦੀ ਸਵੇਰੇ ਸਵੇਰੇ। ਤੇ ਮਾਤਾ ਜੀ ਨੇ ਵੀ ਚਾਹ ਪਾਣੀ ਪੀ ਲਿਆ।
ਹੈਲੋ ਗਾਇਸ, ਦਵਾਈ ਖਾਣੀ ਇਸ ਕਰਕੇ ਪੈਂਦੀ ਕਿ ਠੀਕ ਨਹੀਂ ਹੋਣਾ, ਬਿਮਾਰ ਹੀ ਰਹਿਣਾ ਹੈ।
ਯੈਸ, ਨਹੀਂ, ਦਵਾਈ ਖਾ ਲੂੰਗੀ ਮੈਂ, ਹਾਂ, ਪਰ ਫਰਕ ਪੈਣਾ ਚਾਹੀਦਾ ਕਈ ਸਹੀ ਫਾਇਦਾ ਨਾ ਫਿਰ ਤਾਂ ਜੇ ਜਿੱਦਾਂ ਫਰਕ ਫੁਰਕ ਨਾ ਪਵੇ ਫਿਰ ਬੰਦੇ ਨੂੰ ਦੁੱਖ ਦਰਦ ਪੀੜਾ ਹੁੰਦੀ ਆ ਵੀ ਦਵਾਈ ਵੀ ਖਾਧੀ ਫਰਕ ਵੀ ਨਹੀਂ ਪਿਆ। ਚਲੋ ਕੋਈ ਨਹੀਂ।
ਇੰਨੇ ਪੈਸੇ ਵੀ ਲੱਗਦੇ ਆ ਫਿਰ।
ਆਹੋ, ਇੰਨੇ ਪੈਸੇ ਵੀ ਲੱਗਦੇ ਆ, ਬੰਦਾ ਫਿਰ ਆਉਂਦਾ ਜਾਂਦਾ ਸਕੂਲੋਂ ਵੀ ਛੁੱਟੀ ਕਰਦਾ, ਇਸ ਲਈ ਉਹ ਦੁੱਖ ਦਰਦ ਪੀੜਾ ਸਹਿਣੀ ਪੈਂਦੀ ਜੇ ਦਵਾਈ ਅਸਰ ਨਹੀਂ ਕਰਦੀ। ਪਰ ਹੁਣ ਪਤਾ ਨਹੀਂ ਇਹ ਹੌਲੀ ਹੌਲੀ ਅਸਰ ਕਰੂਗੀ ਹੈ ਨਾ ਅੰਮਾ।
ਹਮ, ਦੇਸੀ ਦਵਾਈ ਹੈ ਨਾ।
ਚਲੋ, ਕਿਉਂਕਿ ਇਹ ਗਾਇਸ ਹੋਮਿਓਪੈਥਿਕ ਦਵਾਈ ਹੈ, ਹੋਮਿਓਪੈਥਿਕ ਹੁੰਦੀ ਨਾ, ਤੇ ਇਸ ਲਈ ਹੌਲੀ ਹੌਲੀ ਅਸਰ ਕਰੂਗੀ।
ਹੂੰ।
ਚਲੋ ਕੋਈ ਨਹੀਂ। ਤੇ ਮੈਂ ਮਾਤਾ ਜੀ ਚੱਲੀ ਹਾਂ ਸਕੂਲੇ।
ਓਕੇ।
ਓਕੇ, ਤੇ ਗਾਇਸ ਆਪਾਂ ਮਿਲਦੇ ਸਕੂਲ ਤੋਂ ਬਾਅਦ ਚ।
ਗਾਈਜ਼, ਅੱਜ ਮੰਮਾ ਪਹਿਲੀ ਵਾਰ, ਅਮਾ ਜ਼ਿਆਦਾ ਤੇਜ਼ ਤਾਂ ਨਹੀਂ ਗੈਸ?
ਨਹੀਂ ਨਹੀਂ।
ਗਾਈਜ਼, ਅੱਜ ਮੰਮਾ ਨੇ ਪਹਿਲੀ ਵਾਰ ਬਾਜਰੇ ਦੀ ਰੋਟੀ ਬਣਾਉਂਦੇ ਪਏ, ਟੁੱਟਦੀ ਪਈ, ਕਿਉਂਕਿ ਇਹਦੀ ਫਿਤਰਤ ਆ ਕਿ ਇਹਨੇ ਟੁੱਟਣਾ ਤਾਂ ਹੈਗਾ ਹੀ ਹੈ। ਮੱਕੀ ਦੀ ਰੋਟੀ ਤਾਂ ਵੀ ਮੁਸ਼ਕਿਲ ਹੁੰਦੀ ਆ ਬਣਾਉਣੀ।
ਗਾਇਸ, ਮੈਂ ਤੇ ਘਿਓ ਲਾਇਆ ਤਾਂ ਵੀ ਟੁੱਟੀ ਜਾਂਦੀ ਹੈ।
ਹੂੰ ਗਾਈਜ਼, ਜਦੋਂ ਨਾ ਅਸੀਂ ਪਿਛਲੀ ਵਾਰ ਕਰੇਲੇ ਬਣਾਉਣ ਲੱਗੇ ਸੀਗੇ, ਉਦੋਂ ਆਏ ਸੀਗੇ ਮਾਸੀ ਹੁਣੀ ਤੇ ਮੰਜੂ ਦੀਦੀ ਹੁਣੀ, ਤੇ ਅੱਜ ਅਸੀਂ ਦੁਬਾਰਾ ਕਰੇਲੇ ਬਣਾਉਣ ਲੱਗੇ ਆ ਤੇ ਫਿਰ ਮਾਸੀ ਅਹ ਫਿਰ ਮੰਜੂ ਦੀਦੀ ਹੁਣੀ ਆ ਗਏ ਆ। ਹੈਲੋ ਕਹੋ ਦੀਦੀ।
ਹੈਲੋ। ਹਾਈ।
ਤੁਹਾਨੂੰ ਇੱਕ ਗੱਲ ਦੱਸਾਂ, ਜਦੋਂ ਪਿਛਲੀ ਵਾਰ ਤੁਸੀਂ ਤੇ ਮਾਸੀ ਹੁਣੀ ਆਏ ਨਹੀਂ ਸੀਗੇ, ਉਦੋਂ ਵੀ ਅਸੀਂ ਕਰੇਲੇ ਬਣਾਉਣ ਲੱਗੇ ਸੀਗੇ ਤੇ ਅੱਜ ਵੀ।
ਫੇਰ ਸਾਨੂੰ ਤਾਂ ਖਵਾਏ ਨਹੀਂ, ਕਰੇਲੇ ਬਣਾਉਣ ਲੱਗੇ ਸੀ।
ਹਲੇ ਕੱਚੇ ਆ, ਕੱਚੇ ਆ ਹਲੇ।
ਹਜੇ ਕਹਿੰਦੀ ਕੱਚੇ ਆ, ਹਜੇ ਬਣਾਏ ਨਹੀਂ ਹੈਗੇ।
ਹੂੰ ਬਣਾਏ ਵੀ ਨਹੀਂ ਹੈਗੇ ਤੇ ਨਹੀਂ,
ਕੀ ਕਰਦੀ ਤੂੰ, ਕਾਹਤੋਂ ਨਹੀਂ ਬਣਾਏ?
ਕੱਚੇ ਮਤਲਬ ਕਹਿਣ
ਮੰਮੀ ਦੀ ਹੈਲਪ ਕਰਨੀ ਸੀਗੀ ਨਾ।
ਤਿਆਰ ਕਰਕੇ ਤਿਆਰ ਕਰਕੇ ਰੱਖੇ ਹੋਏ।
ਕੱਚੇ ਮਤਲਬ ਕਹਿਣ ਦਾ ਹੁਣ ਇਹਨੇ ਮਸਾਲਾ ਮਸੂਲਾ ਬਣਾਉਣਾ, ਆਪਣੇ ਹੱਥਾਂ ਦੇ ਨਾਲ ਖਿਲਾਣੇ ਨੇ ਉਹਨਾਂ ਨੇ ਸਾਨੂੰ।
ਹਾਂ, ਖੁਸ਼ੀ ਅੱਜ ਸਕੂਲ ਨਹੀਂ ਗਈ, ਇਹ ਕਹਿੰਦੀ ਸੀਗੀ ਕਿ ਮੱਥਾ ਟੇਕਣ ਆਉਣਾ। ਇਹ ਸਾਰੇ ਮਰਾਸ਼ਾ ਮੱਥਾ ਟੇਕਣ ਆਏ ਆ ਤੇ ਇਹਨਾਂ ਦਾ ਟਾਈਮ ਨਹੀਂ ਲੱਗਦਾ ਕਿਉਂਕਿ ਸਾਰੇ ਬਿਜ਼ੀ ਹੁੰਦੇ ਆ ਨਾ, ਤੇ ਫਿਰ ਤਾਂ ਫਿਰ ਅੱਜ ਇਹ ਫ੍ਰੀ ਸੀਗੇ ਥੋੜੇ ਤੇ ਅੱਜ ਇਹ ਆ ਗਏ ਆ। ਤੇ ਦੀਦੀ ਨੇ ਨਾ ਆਪਣੇ ਵਾਲਾਂ ਦੀ ਕਟਿੰਗ ਕਰਾ ਲਈ ਹੈ, ਜਿਹਨੂੰ ਮੈਨੂੰ ਦੇਖ ਕੇ ਬਹੁਤ ਦੁੱਖ ਲੱਗਾ।
ਮੈਨੂੰ ਨਹੀਂ ਲੱਗਾ ਕਟਾਉਂਦੇ ਹੋਏ ਬਿਲਕੁਲ ਵੀ।
तुम कमाल है यार, कैसे कैसे लोग रहते हैं यार यहाँ पर।
ਨਹੀਂ, ਇਹਦੇ ਪਾਰਲਰ ਵਾਲੀਆਂ ਨੂੰ ਵੀ ਬੜਾ ਦੁੱਖ ਲੱਗਾ
ਅਸੀਂ ਪਏ ਮਤਲਬ ਕਿ ਬਣਾਏ,
ਹੂੰ
ਸੀਗਾ, ਉਹ ਕਹਿੰਦੀ ਸੀ ਨਾ ਕਟਾਓ, ਵਾਲ ਬੜੇ ਲੰਬੇ।
ਕਿਉਂਕਿ ਉਹ ਵੀ ਕਹਿੰਦੇ ਪਏ ਸੀ ਨਾ ਕਟਾਓ, ਕਿੰਨੇ ਸੋਹਣੇ ਵਾਲ ਤੁਹਾਡੇ ਲੰਬੇ ਲੰਬੇ।
ਹੂੰ ਦੀਦੀ ਦੇ ਵਾਲ ਬਹੁਤ ਲੰਬੇ, ਮਤਲਬ ਲੱਕ ਤੱਕ ਜਾਂਦੇ ਸੀਗੇ, ਤੇ ਪਰ ਦੀਦੀ ਨੇ ਕਟਾ ਲਏ ਹੁਣ। ਚਲੋ ਕੋਈ ਗੱਲ ਨਹੀਂ, ਦੀਦੀ ਦੇ ਵਾਦੇ ਜਾਣੇ, ਮੈਨੂੰ ਪਤਾ ਨਹੀਂ ਯਕੀਨ ਹੈਗਾ ਮੈਨੂੰ।
ਨਹੀਂ, ਮਤਲਬ ਹੱਲੇ ਵੀ ਠੀਕ ਆ, ਇੰਨੇ ਵੀ ਨਹੀਂ ਛੋਟੇ ਕਰਾਏ ਕਿ ਥੋੜਾ ਦਿਲ ਨੂੰ ਆਪਣੇ ਆਪ ਨੂੰ ਵੀ ਹੁੰਦਾ।
ਹਾਂ। ਹੂੰ ਗਾਈਜ਼, ਮੰਮਾ ਕਹਿੰਦੇ ਹੁਣ ਨਾ ਮੈਨੂੰ ਤਜਰਬਾ ਜਿਹਾ ਹੋ ਗਿਆ, ਹੁਣ ਮੈਂ ਮੱਕੀ ਦੀ, ਸੌਰੀ, ਮੈਂ ਹੁਣ ਉਹਦੀ ਬਾਜਰੇ ਦੀ ਰੋਟੀ ਬਣਾ ਸਕਦੀ ਹਾਂ।
ਹਾਂ ਗਾਇਸ, ਬਿਲਕੁਲ ਜਿੱਦਾਂ ਮੱਕੀ ਦਾ ਆਟਾ ਮਲੀਦਾ ਨਾ, ਉਦਾਂ ਹੀ ਬਣਦੀ ਆ।
ਹੂੰ ਤੇ ਮੰਮਾ ਕਹਿੰਦੇ ਇਹ ਤੇ ਦੇਸੀ ਘੀ ਯੂਜ਼ ਹੁੰਦਾ। ਵੈਸੇ ਮੱਕੀ ਦੀ ਰੋਟੀ ਤੇ ਵੀ ਦੇਸੀ ਘੀ ਯੂਜ਼ ਹੁੰਦਾ ਹੁੰਦਾ, ਪਰ ਇਹ ਤੇ ਥੋੜਾ ਜ਼ਿਆਦਾ ਹੁੰਦਾ ਆ। ਦੇਖੋ ਕਿੱਦਾਂ ਤਰੇੜਾਂ ਆ ਗਈਆਂ, ਬੰਜਰ ਜਿੱਦਾਂ ਹੁੰਦੀ ਨਾ ਧਰਤੀ ਉੱਦਾਂ।
ਬੰਜਰ ਧਰਤੀ ਹੁੰਦੀ ਉਹਦੇ।
ਹੂੰ
ਦੇਖ ਲਿਆ ਸਕੂਲ?
ਧੁੱਪ ਹੋਣੀ ਬਾਹਰ।
ਨਿਆਣੇ ਅੱਜ
ਹਾਂ,
ਹੈਂ?
ਨਹੀਂ, ਬਾਹਰ ਬਹੁਤ ਏਸੀ ਲੱਗੇ।
ਨਮਸਤੇ ਜੀ।
ਆ ਮਨੀਸ਼ਾ ਨੂੰ।
ਗਾਈਜ਼, ਮੰਜੂ ਦੀਦੀ ਹੁਣੀ ਚਲੇ ਗਏ ਆ ਤੇ ਹੁਣ ਮੰਮਾ ਨੇ ਕਰੇਲੇ ਬਣਾਉਣੇ ਆਰੰਭ ਕਰ ਦਿੱਤੇ ਆ। ਤੇ ਮਨੀਸ਼ਾ, ਤੂੰ ਸਰਪ੍ਰਾਈਜ਼ ਹੋਈ ਸੀ ਜਦੋਂ ਖੁਸ਼ੀ ਨੂੰ ਤੂੰ ਦੇਖਿਆ?
ਕਿਉਂ ਹੋਈ ਨਹੀਂ ਹੈ ਨਾ ਜਿਹੜਾ ਮੈਂ ਤੈਨੂੰ ਦੇਖ ਕੇ ਸਰਪ੍ਰਾਈਜ਼ ਹੋਊਂਗੀ।
ਨਹੀਂ, ਮਤਲਬ ਤੂੰ ਇਹ ਨਹੀਂ ਸੋਚਿਆ ਕਿ ਉਹ ਉਹ ਖੁਸ਼ੀ ਲੈਣ ਆਈ ਅੱਜ?
ਨਹੀਂ।
ਮਤਲਬ ਖੁਸ਼ੀ ਆਈ ਆ।
ਨਹੀਂ, ਉਹ ਤਾਂ ਦੁਕਾਨ 'ਚ ਬੈਠੀ ਸੀ ਲੁੱਕ ਕੇ, ਏਦਾਂ ਜਿੱਦਾਂ ਮੈਨੂੰ ਲੱਭਦੀ ਹੁੰਦੀ, ਮੈਂ ਹੀ ਉਹਨੂੰ ਦੇਖ ਲਿਆ।
ਹਾਂ।
ਉਹਦਾ ਉਹ ਲੱਭਣ ਵਾਲਾ ਤਰੀਕਾ ਫੇਲ ਹੋ ਗਿਆ। ਗਾਇਸ, ਸ਼ਾਮ ਹੋ ਚੁੱਕੀ ਹੈ ਤੇ ਦੀਦੀ ਹੁਣੀ ਤੇ ਚਲੇ ਗਏ ਸੀਗੇ ਤੇ ਜਿਹੜਾ ਮੰਮਾ ਜੀ ਨੇ ਕਰੇਲੇ ਵੀ ਬਣਾ ਲਏ ਸੀਗੇ। ਅੱਜ ਤਾਂ ਨਹੀਂ ਖਾਦੇ ਤੇ ਰਾ- ਰਾਤ ਨੂੰ ਹੀ ਖਾ ਕੇ ਦੇਖਾਂਗੇ, ਮੈਂ ਤਾਂ ਨਹੀਂ ਖਾਣੇ। ਤੇ ਮੰਮਾ ਨੇ ਗਾਇਸ ਅੱਜ ਬਾਜਰੇ ਦੀ ਰੋਟੀ ਬਣਾਈ ਸੀ, ਜਿਹੜੀ ਕਿ ਮੈਂ ਖਾਧੀ, ਟੇਸਟੀ ਸੀਗੀ, ਤੇ ਮੰਮਾ ਨੇ ਦੀਦੀ ਕੋਲ ਵੀ ਦਿੱਤੀ ਸੀ ਨਾ ਨਾ
ਹੂੰ ਤਿੰਨ ਰੋਟੀਆਂ ਬਣਾਈਆਂ ਸੀ, ਖਾਧੀਆਂ ਪਤਾ ਕਿੰਨੇ ਜਣਿਆਂ ਨੇ?
ਹਾਂ,
ਪੰਜ ਜਣਿਆਂ ਨੇ।
ਮੈਂ ਵੀ ਖਾਧੀ ਆ ਕੇ ਮਾੜੀ ਜੀ, ਕਿਉਂਕਿ ਗਾਇਸ ਪਹਿਲੀ ਵਾਰੀ ਟੇਸਟ ਕਰਨੀ ਸੀ ਤਾਂ ਉਹ ਵਧੀਆ ਸਹੀ ਸੀ, ਟੇਸਟ ਸੀਗੀ, ਟੇਸਟੀ ਸੀਗੀ।
ਤੂੰ ਵੀ ਥੋੜੀ ਜਿਹੀ ਖਾਧੀ, ਤੂੰ ਛੇਵੀਂ।
ਤੇ ਗਾਇਸ ਹੁਣ ਲਾਈਟ ਪਤਾ ਇੱਦਾਂ ਕਰਦੀ ਪਈ ਟਿਕ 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 ਟਿਕ। ਤੇ ਹੁਣ ਮੈਂ ਆਪਣੇ ਗੁਆਂਢੀਆਂ ਤੋਂ ਪੁੱਛ ਕੇ ਆਉਂਦੀ, ਤੁਹਾਡੇ ਵੀ ਇੱਦਾਂ ਕਰਦੀ ਆ ਕਿ ਇਕੱਲਾ ਅਸੀਂ ਫਸੇ ਹੋਏ ਆ? ਤੇ ਮੈਂ ਪੁੱਛ ਕੇ ਆਉਂਦੀ। ਤੇ ਅੰਮਾ, ਮੌਸਮ ਖਰਾਬ ਹੁੰਦਾ ਪਿਆ ਨਾ ਗਾਇਸ, ਮੌਸਮ ਖਰਾਬ ਹੁੰਦਾ ਪਿਆ, ਨਹੀਂ ਤਾਂ ਇਸ ਵੇਲੇ ਹ- ਹਜੇ ਟਾਈਮ ਥੋੜਾ ਹੀ ਹੋਇਆ, ਤਗੜਾ ਦਿਨ ਹੁੰਦਾ, ਪਰ ਐਤਕੀ ਹੁਣ ਚ ਹਨੇਰਾ ਹਨੇਰਾ ਜਿਹਾ ਹੋਈ ਜਾਂਦਾ ਪਿਆ।
ਹੂੰ
ਪੰਜ ਦਸ ਹੋਏ ਹਜੇ। ਤੇ ਪਾਪਾ ਤੇਲ ਪਵਾਉਣ ਗਏ ਐਕਟਿਵਾ 'ਚ ਤੇ ਮੋਨਾ ਮੇਰੀ ਭੈਣ ਉੱਤੇ ਗਈ ਹੈ। ਮਾਤਾ ਜੀ ਕਹਿੰਦੇ ਮੈਂ ਰੱਖਿਆ ਕਰੂੰਗੀ ਘਰ ਦੀ ਬਾਹਰ ਬਹਿ ਕੇ, ਹਨਾ।
ਨਹੀਂ, ਮੈਂ ਕਿਹਾ ਪੱਖਾ ਸਵੇਰ ਦਾ ਚੱਲਦਾ, ਉਹਨੂੰ ਥੋੜਾ ਰੈਸਟ ਕਰਾ ਲਈਏ, ਇਸ ਕਰਕੇ ਇੱਥੇ ਬੈਠੀ ਆ।
ਯੈਸ, ਤੇ ਹੁਣ ਮੈਂ ਪੁੱਛ ਕੇ ਆਉਂਦੀ ਸਾਡੇ ਗੁਆਂਢੀਆਂ ਦੇ। ਭਾਈ, ਸਾਡੇ ਗੁਆਂਢੀਆਂ ਦੇ ਕੋਈ ਕੰਮ ਹੁੰਦਾ ਸੀ, ਇਸ ਲਈ ਲਾਈਟ ਦਾ ਜਗਮਗਾਉਂਦੀ ਸੀਗੀ, ਤਾਂ ਤਾਂ ਹੁਣ ਤਾਂ ਸਹੀ ਹੋ ਗਈ ਲਾਈਟ। ਤੇ ਗਾਇਸ ਹਨਾ ਅਸੀਂ vlog ਬਣਾਇਆ ਸੀ ਤੇ ਹਨਾ ਮਤਲਬ vlog ਰੋਜ਼ ਹੀ ਬਣਾਈਦਾ। ਤੇ ਗਾਇਸ ਮੈਂ vlog ਐਡਿਟ ਕਰਨ ਲੱਗੀ ਸੀ, vlog ਦੀ ਲੈਂਥ ਨੇ ਮੈਨੂੰ ਚਕਰਾਤਾ, ਮੇਰਾ ਸਿਰ ਦੁਖਣ ਲੱਗ ਪਿਆ ਪਹਿਲਾਂ ਹੀ, ਹਜੇ ਮੈਂ ਉਹਨੂੰ ਐਡਿਟ ਕਰਨਾ ਸ਼ੁਰੂ ਵੀ ਨਹੀਂ ਕੀਤਾ ਗਾਇਸ। ਤੇ ਉਹ ਬਹੁਤ ਹੀ ਵੱਡਾ vlog ਆ, ਮੈਨੂੰ ਛੋਟਾ ਕਰਨਾ ਪੈਣਾ। ਮੰਮਾ ਕਹਿੰਦੇ ਕੋਈ ਨਹੀਂ, ਦੋ ਦਿਨ ਚ ਕਰ ਲਈ ਐਡਿਟ। ਨਹੀਂ, ਪਰ ਮੈਂ ਕਰੂੰਗੀ, ਦੇਖੂੰਗੀ ਕਿੱਦਾਂ ਹੋਊਗਾ, ਦੋ ਕੁ ਦਿਨ ਤਾਂ ਲੱਗ ਹੀ ਜਾਊਗੇ। ਤੇ ਹਨਾ ਗਾਇਸ ਮੇਰਾ ਸਿਰ ਦੁਖਣ ਲੱਗ ਪਿਆ ਆ ਤੇ ਮਾਤਾ ਜੀ ਨੇ ਮੈਨੂੰ ਸਲਾਹ ਦਿੱਤੀ ਕਿ ਤੂੰ ਪਹਿਲਾਂ ਥੋੜੀ ਦੇਰ ਮਤਲਬ ਰੈਸਟ ਕਰ ਲਾ, ਫਿਰ ਬਾਅਦ ਚੋਂ ਕਰ ਲਈ, ਹਨਾ ਅੰਮਾ?
ਗਾਇਸ, ਮਨੀਸ਼ਾ ਆਪਣੇ ਕੰਮ ਨੂੰ ਇਗਨੋਰ ਨਹੀਂ ਮਾਰਦੀ, ਕਹਿੰਦੀ ਮੈਂ ਹੁਣੇ ਕਰਨਾ। ਮੈਂ ਕਿਹਾ ਪਹਿਲਾਂ ਰੈਸਟ ਕਰ, ਫੇਰ ਕਰ ਲਈ, ਹਨਾ।
ਹਾਂ, ਤੇ ਗਾਇਸ ਹਨਾ ਉਹ ਮੈਂ ਸੋਚਦੀ ਪਈ ਮੈਂ ਉੱਤੇ ਜਾ ਕੇ ਐਡਿਟ ਕਰ ਲਾਂ, ਥੱਲੇ ਮੰਮਾ ਨੇ ਟੀਵੀ ਵੀ ਲਾਇਆ, ਥੋੜਾ ਪੀਸਫੁਲੀ ਐਡਿਟ ਕਰ ਪਾਉਂਗੀ ਮੈਂ। ਤੇ ਅੰਮਾ, ਜੇ ਮੈਂ ਉੱਤੇ ਚੜ੍ਹ ਕੇ ਥੱਲੇ ਬਲੌਗ ਨਹੀਂ ਦੇਖਣੇ ਆ, ਬਲੌਗ ਦੇਖ ਕੇ ਫੇਰ ਗਾਇਸ ਮੈਂ ਉੱਤੇ ਚਲ ਜਾਂਦੀ ਹਾਂ, ਬੜੇ ਚਲਾਕ ਆ ਮੰਮਾ, ਪਹਿਲਾਂ ਪਹਿਲਾਂ ਸਾਰਿਆਂ ਦੇ ਬਲੌਗ ਲਾ ਕੇ ਦੇਖ ਲੈਂਦੇ ਆ। ਅੰਮਾ ਨਹੀਂ ਆ,
ਠੀਕ ਹੈ, ਮੈਂ ਤਾਂ ਆਪਣਾ ਹੀ ਦੇਖਦੀ ਵੀ ਪੁੱਤ।
ਇਹ ਨਹੀਂ ਕਿ ਮੈਂ ਹੱਡ ਤੋੜ ਮਿਹਨਤ ਕਰਦੀ ਰਹਾਂ ਤੇ ਤੁਸੀਂ ਥੱਲੇ ਸਾਰੇ vlog ਦੇਖ ਲਵੋ ਉੱਤੇ। ਤੇ ਹਨਾ ਮੰਮਾ ਹੁਣੀ ਫਿਲਹਾਲ ਤਾਂ ਆਪਣਾ vlog ਦੇਖਦੇ ਪਏ ਤੇ ਮੋਨਾ ਜੋਤ ਕਰਦੀ ਪਈ ਤੇ ਧੂਫ ਦੀ ਮੈਂ ਕਮਾ ਨਹੀਂ, ਧੂਫ ਦਾ ਅਰੋਮਾ ਕਿੰਨਾ ਸੋਹਣਾ ਹੈ ਨਾ, ਔਰ ਬਹੁਤ ਗਾਇਸ ਵਧੀਆ ਧੂਫ ਆ।
ਅਮੇਜ਼ਿੰਗ।
ਤੇ ਅਸੀਂ ਪ੍ਰਸ਼ਾਦ ਵੀ ਖਾਧਾ ਸੀ ਥੋੜਾ ਜਿਹਾ, ਫੁੱਲੀਆਂ ਵਗੈਰਾ ਖਾਧੀਆਂ ਸੀਗੀਆਂ। ਤੇ ਹੁਣ ਮੈਂ ਥੋੜੀ ਦੇਰ ਰੈਸਟ ਕਰੂੰਗੀ, ਫੇਰ ਕੰਮ ਕਰੂੰਗੀ ਆਪਣਾ।
ਗਾਇਸ, ਲਾਈਟ ਜਾ ਚੁੱਕੀ ਆ ਤੇ ਬਾਹਰ ਬਿਜਲੀ ਵੀ ਲਸ਼ਕਦੀ ਪਈ ਹੈ ਤੇ ਮੌਸਮ ਬਦਲ ਗਿਆ, ਮੌਸਮ ਬਦਲ ਗਿਆ ਹੈ। ਤੇ ਜਿੱਦਣ ਮੌਸਮ ਬਦਲਣਾ ਹੁੰਦਾ, ਉਦਣ ਹੀ ਮੋਨਾ ਨੇ ਕਾਲਾ ਸੂਟ ਪਾਉਣਾ ਹੁੰਦਾ। ਮੈਨੂੰ ਕਿ ਤੂੰ ਕਾਲਾ ਸੂਟ ਕਾਹਤੋਂ ਪਾਇਆ, ਮੌਸਮ ਬਦਲ ਗਿਆ।
ਇਹ ਤਾਂ ਪੱਕੀ ਗੱਲ ਹੀ ਹੈ ਨਾ, ਜਿੱਦਣ ਮੀਂਹ ਪੈਣਾ ਹੁੰਦਾ ਉਦਣ ਮੇਰੇ ਕਾਲਾ ਸੂਟ ਹੀ ਪਾਇਆ ਹੁੰਦਾ।
ਹਾਂ ਗਾਇਸ, ਇਹ ਹੁੰਦਾ ਹੀ ਹੁੰਦਾ, ਜਦੋਂ ਨਾ ਮੋਨਾ ਜਿੱਦਣ ਮੰਨ ਲਓ ਮੌਸਮ ਵਿਗੜਿਆ, ਉਦੋਂ ਮੋਨਾ ਨੇ ਕਾਲਾ ਸੂਟ ਪਾਉਣਾ ਹੀ ਹੁੰਦਾ, ਜਾਂ ਪਹਿਲੇ ਹੀ ਪਾਇਆ ਹੁੰਦਾ ਮੋਨਾ ਨੇ, ਉਦੋਂ ਬਾਅਦ ਚੋਂ ਵਿਗੜ ਜਾਂਦਾ।
ਜਦੋਂ ਆਹੋ।
ਲੱਗਦਾ ਮੌਸਮ ਨੂੰ ਮੋਨਾ ਦਾ ਕਾਲਾ ਸੂਟ ਪਸੰਦ ਨਹੀਂ, ਇਸ ਲਈ। ਗਾਇਸ, ਪਾਪਾ ਕੰਮ ਕੱਟਦੇ ਪਏ ਸੀਗੇ ਤੇ ਹਨਾ ਲਾਈਟ ਹੀ ਚਲੇ ਗਈ। ਲਾਈਟ ਤੋਂ ਬਿਨਾਂ ਪ੍ਰੈਸ ਨਹੀਂ ਹੋਣੀ ਤੇ ਪ੍ਰੈਸ ਤੋਂ ਬਿਨਾਂ ਕੱਟ ਨਹੀਂ ਹੋਣੇ, ਤੇ ਇਸ ਲਈ ਹੁਣ ਪਾਪਾ ਨੂੰ ਰੁਕਣਾ ਪੈਣਾ। ਬਾਂਗਣ ਕਲਰ ਗਾਇਸ, ਬਾਂਗਣ ਕਲਰ ਦੇਖਿਆ? ਬਾਂਗਣ ਕਲਰ।
ਗਾਇਸ, ਮੋਨਾ ਪਾਉਂਦੀ ਪਈ ਆ ਸੌਂਫ, ਜਵੈਣ ਤੇ ਕਾਹਦਾ ਸੀ ਜੀ ਜੀਰਾ।
ਜੀਰਾ। ਕਾਲਾ ਧਨੀਆ, ਕਾਲਾ ਧਨੀਆ, ਚਿੱਟਾ ਧਨੀਆ, ਪੀਲਾ ਧਨੀਆ।
ਗਾਇਸ, ਇਹ ਰੋਸਟ ਕਰਕੇ ਅਸੀਂ ਨਾ ਪੀਸ ਲਿਆ ਸੀਗਾ ਤੇ ਮੋਨਾ ਨੇ ਪਹਿਲਾਂ ਡੱਬੀ ਦੇ ਵਿੱਚ ਪਾਇਆ ਤੇ ਹੁਣ ਮੋਨਾ ਕਹਿੰਦੀ ਵੀ ਡੱਬੀ ਚਾਹੀਦੀ ਵੀ ਹੁੰਦੀ ਆਪਾਂ ਨੂੰ, ਤੇ ਹੁਣ ਛੋਟੀ ਜੀ ਸ਼ੀਸ਼ੀ ਚ ਪਾਉਂਦੀ ਪਈ ਆ।
ਘੁਸਦਾ ਨਹੀਂ ਪਿਆ ਅੰਦਰ, ਮੈਨੂੰ ਤਾਂ ਘੁਸਾੜਾ ਪੈ ਰਿਹਾ ਉਹਨੂੰ।
ਗਾਇਸ, ਇਹਨੇ ਇਹਨਾਂ ਨੇ ਨਾ ਪੈਸਾ ਬਰ- ਬਰਬਾਦ, ਮਟੀਰੀਅਲ ਬਰਬਾਦ, ਖਾਂਦੇ ਖੁੰਦੇ ਹੈ ਨਹੀਂਗੇ, ਬਣਾ ਬਣੂ ਕੇ ਰੱਖ ਲਿਆ। ਉੱਤੋਂ vlog 'ਚ ਤੁਹਾਨੂੰ ਸਲਾਹ ਦਿੰਦੇ ਸੀ ਕਿ ਖਾਇਆ ਕਰੋ। ਆਪ ਤਾਂ ਗਾਇਸ ਰੋਟੀ ਖਾਣ ਤੋਂ ਬਾਅਦ ਭੁੱਲ ਜਾਂਦੇ ਆ, ਖਾਂਦੇ ਨਹੀਂਗੇ।
अरे बाप रे, ये तो धोती खोल रहा है।
ਅੰਮਾ, ਖਾਂਦੇ ਕਿਉਂ ਨਹੀਂਗੇ?
ਗਾਇਸ, ਕਿਉਂਕਿ ਸਾਨੂੰ <laughs> ਰੋਟੀ ਖਾਣ ਤੋਂ ਬਾਅਦ ਯਾਦ ਹੀ ਭੁੱਲ ਜਾਂਦਾ ਕਿ ਅਸੀਂ ਕੁਝ ਰੋਟੀ ਤੋਂ ਬਾਅਦ ਖਾਣਾ ਵੀ ਆ।
शाबाश।
ਰੋਟੀ ਖਾ ਕੇ ਬਸ ਬਸ ਕਰੀਦੀ ਆ।
ਹਾਂ, ਤੇ ਗਾਇਸ ਨਾ ਮੇਰਾ ਹੁਣ ਸਿਰ ਦੁਖਣੋਂ ਹਟ ਗਿਆ। ਬੜੀਆ।
ਬਹੁਤ ਬੜੀਆ। ਗਾਇਸ, ਮਾਸਟਰ ਜੀ ਆ ਗਏ ਆ।
ਪਾਪਾ, ਹੇਅਰ ਸਟਾਈਲ ਦਿਖਾਓ ਆਪਣਾ। ਪਗਲੀ ਪਾਪਾ, ਦਿਖਾਈਓ ਹੇਅਰ ਸਟਾਈਲ। ਇੱਦਾਂ ਕਰੋ ਪਾਪਾ, ਹਾਂ, ਇੱਦਾਂ ਕਰੋ।
स्मार्ट तो मैं बचपन से ही हूँ पगली, अगर चेहरे पर रुमाल भी लगा लूं तो लोग मुझे मेरी हेयर स्टाइल से पहचान लेते हैं।
ਗਾਇਸ, ਪਾਪਾ ਨੇ ਦਿੱਤੀ ਬ੍ਰੇਕਿੰਗ ਨਿਊਜ਼ ਕਿ ਬਾਹਰ ਮੀਂਹ ਪੈਂਦਾ ਪਿਆ ਹੈ, ਪਰ ਇੱਕ ਖੁਸ਼ ਨਿਊਜ਼ ਵੀ ਆ ਕਿ ਲਾਈਟ ਵੀ ਆ ਚੁੱਕੀ ਹੈ ਤੇ ਹੁਣ ਪਾਪਾ ਆਪਣਾ ਕੰਮ ਕਰਨ ਲੱਗ ਪਿਆ। ਪਾਪਾ, ਮੀਂਹ ਤੇਜ਼ ਆ ਕਿ ਸਲੋ ਆ? ਮੱਠੀਆਂ ਮੱਠੀਆਂ ਕਣੀਆਂ ਪੈਣੀਆਂ ਗਾਇਸ, ਖੱਟੀਆਂ ਮਿੱਠੀਆਂ ਜਿਹੀਆਂ ਕਣੀਆਂ ਪੈਣੀਆਂ, ਖੱਟੀਆਂ ਮਿੱਠੀਆਂ ਕਣੀਆਂ ਪੈ ਕੇ ਨਾ ਤੇ ਤੇਜ਼ ਪਊਗਾ ਬਾਅਦ ਚ ਸ਼ਾਇਦ। ਨਹੀਂ ਪਵਿਆ ਮੈਂ ਖਲਾਰਾ ਜਿਹਾ ਪੈ ਜਾਂਦਾ, ਗੰਦ ਜਿਹਾ ਚਿੱਕੜਿਆ ਹੋ ਜਾਂਦਾ ਨਾ ਅੰਮਾ।
ਹਮ, ਆਪਣੇ ਤਾਂ ਸਗੋਂ ਜ਼ਿਆਦਾ ਹੋ ਜਾਣਾ ਕਿਉਂਕਿ ਲੋਕਾਂ ਦੇ ਮਕਾਨ ਬਣਨ ਡਏ ਆ।
ਹਾਂਜੀ ਗਾਇਸ, ਸਾਡੇ ਨਾ ਘਰ ਅਹ ਮਤਲਬ ਸਾਡੀ ਗਲੀ ਵਿੱਚ ਸਾਡੇ ਗੁਆਂਢੀਆਂ ਦੇ ਘਰ ਬਣਦੇ ਪਏ ਤਾਂ ਜ਼ਿਆਦਾ ਚਿੱਕੜ ਚਿੱਕੜ ਹੋ ਜਾਣਾ। ਉਹਨਾਂ ਦੀ ਵੀ ਔਖਾ ਤੇ ਮੈਂ ਆਪਣੇ ਲਈ ਵੀ ਔਖਾ ਨਾ। ਉਹਨਾਂ ਲਈ ਜ਼ਿਆਦਾ ਔਖਾ ਹੈ, ਚਲੋ ਆਪਣੇ ਤਾਂ ਘਰ ਵਿੱਚ ਨਹੀਂ ਕੋ, ਪਰ ਉਹਨਾਂ ਲਈ ਜ਼ਿਆਦਾ ਔਖਾ ਹੋ ਜਾਣਾ ਕਿਉਂਕਿ ਮੀਂਹ ਪੈ ਗਿਆ ਜੀ, ਮਿਸਤਰੀ ਵੀ ਨਹੀਂ ਕੰਮ ਕਰ ਪਾਊਗੇ ਤੇ ਚਿੱਕੜ ਚਿੱਕੜ ਹੋਰ ਹੋ ਜਾਊਗਾ।
ਹੂੰ ਹਾਂ
ਸਗੋਂ ਕੰਮ ਰੁਕਦਾ ਹੁੰਦਾ ਮੀਂਹ ਦੇ ਦਿਨਾਂ 'ਚ, ਹਨਾ ਅੰਮਾ?
ਹਾਂ।
ਘਰ ਤਾਂ ਨਹੀਂ ਹੁੰਦਾ ਹੁੰਦਾ। ਹੂੰ ਗਾਇਸ, ਮੈਂ ਦੋ ਦਿਨਾਂ ਦਾ ਕੰਮ ਕੁਝ ਘੰਟਿਆਂ 'ਚ ਨਿਬੇੜਤਾ।
Tell something about myself, how dedicated I am.
Guys, ਇਹ ਕਾਫੀ ਟਾਈਮ ਤੋਂ ਲੱਗੀ ਹੋਈ ਆ। ਬਹੁਤ ਲੰਬਾ vlog ਸੀਗਾ ਉਹ, ਉਹਨੂੰ ਇਹ ਕਰਨ ਕਿੰਨੇ ਮਿੰਟਾਂ ਦਾ ਸੀ?
ਇੱਕ ਘੰਟੇ ਦਾ ਸੀ।
ਇੱਕ ਘੰਟੇ ਦਾ ਸੀਗਾ, ਉਹਨੂੰ ਪੰਦਰਾਂ ਵੀਹ ਮਿੰਟਾਂ ਵਿੱਚ ਕਰਨਾ ਬਹੁਤ ਔਖੀ ਗੱਲ ਆ, ਔਖੀ ਗੱਲ ਕਹਿਣ ਲੱਗੀ ਸੀ, ਬਹੁਤ ਔਖੀ ਗੱਲ ਆ। ਤੇ
ਉਹਨੂੰ ਮੈਂ ਕੀਤਾ ਲਗਭਗ ਸਤਾਰਾਂ ਮਿੰਟ ਦਾ।
ਹਾਂ, ਤੇ ਹੁਣ ਇਹ ਵਿਚਾਰੀ ਐਗਜ਼ੌਸਟ ਲੱਗਦੀ ਪਈ ਹੈ ਮੈਨੂੰ, ਇੱਕਦਮ ਇਹਦੀ ਅੱਖਾਂ।
ਨਹੀਂ, I am fresh. ਹਜੇ ਵੀ ਮੈਂ ਉੱਠ ਕੇ ਤੁਹਾਨੂੰ ਸਾਰਿਆਂ ਨੂੰ ਤੰਗ ਕਰ ਸਕਦੀ ਹਾਂ। ਹੂੰ ਤੁਸੀਂ ਕੀ ਜਾਣਦੇ ਮੇਰੀ ਇਨਰ ਚਲਾਕੀ? ਹੂੰ ਤੁਮ ਕੇ ਜਾਨੂ ਬਸ ਸਨੇਹਾ ਬਾਬੂ ਕਹਿਣ ਲੱਗੀ ਸੀ, ਓ ਮਾਈ ਗॉड, ਕਿਹਦੀ ਯਾਦ ਆ ਗਈ। ਇਸ ਨੇ ਏਦਾਂ ਹੱਸਦੀ ਹੁੰਦੀ ਨਾ। ਤੇ ਮੈਂ ਕਰਤਾ ਹੁਣ, ਸਹੀ ਕੀਤਾ ਨਾ ਮੈਂ? ਜੇ ਗਾਇਸ ਮੈਂ ਨਾ ਕਰਦੀ ਨਾ, ਮੇਰਾ ਕੰਮ ਪਿੱਛੇ ਪੈ ਜਾਣਾ ਸੀ।
ਸਹੀ ਕੀ ਹੂੰ
ਤੁਹਾਨੂੰ ਨਹੀਂ ਪਤਾ, ਤੁਹਾਨੂੰ ਨਹੀਂ ਪਤਾ ਮੈਂ ਪਾਗਲ ਨਹੀਂ ਹੋਈ ਹਜੇ ਤੱਕ।
ਪਾਗਲ ਹੋ ਚੁੱਕੀ, ਪਾਗਲ ਹੋ ਚੁੱਕੀ।
ਤੁਹਾਨੂੰ ਨਹੀਂ ਪਤਾ ਮੈਂ ਪਾਗਲ ਨਹੀਂ ਹੋਈ ਹਜੇ ਤੱਕ।
ਹੂੰ
ਤੇ ਜਿਹੜਾ ਮੈਂ ਕਰਤਾ, ਮੰਮਾ ਕਹਿੰਦੇ ਦੋ ਦਿਨ ਚ ਕਰਦੀ, ਪਰ ਮੈਂ ਹੂੰ ਕੱਲ ਕਰੇ ਸੋ ਆਜ ਕਰ, ਅੱਜ ਕਰੇ ਸੋ ਅਬ, ਹਨਾ ਵੀ? I am right. ਤੇ ਹੁਣ ਮੇਰੀ ਉਹ ਤੂੰ ਦਵਾਈ ਦੇ ਗਾਇਸ ਮੈਂ ਖਾ ਲਈ ਆਪਣੀ, you know ਦਵਾਈ ਵੀ ਖਾਣੀ ਹੁੰਦੀ ਹੈ। ਮੰਮਾ ਦੱਸੋ, ਮੈਂ ਦੋ ਦਿਨਾਂ ਦਾ ਕੰਮ ਇੱਕ ਦਿਨ ਚ ਕਰਤਾ, ਇੱਕ ਕੁਛ ਘੰਟੇ ਚ ਕਰਤਾ।
Good luck.
Good luck ਕੇ ਗੁੱਡ ਜੌਬ।
ਦਬਾ ਕੇ ਲਾਈਕ ਔਰ ਸ਼ੇਅਰ ਠੋਕ ਦੀ।
Guys, no, good job.
ਹੂੰ
Manisha ਨੇ ਦੀ ਬਹੁਤ ਗੁੱਡ ਜੌਬ ਹੈ। ਇਹ ਅੱਜ ਦਾ ਕੰਮ ਕੱਲ ਤੇ ਨਹੀਂ ਛੱਡਦੀ, ਇਹਦੀ ਬਹੁਤ ਅੱਛੀ ਇਹ ਆਦਤ ਆ।
Yes.
You are so punctual.
Yes, I am so punctual.
ਹੂੰ
ਉਹਨਾਂ ਕੰਮਾਂ 'ਚ ਪੰਕਚੁਅਲ ਜਿਹਨਾਂ 'ਚ ਮੈਨੂੰ ਇੰਟਰਸਟ ਹੈ, ਜਿਹਨਾਂ 'ਚ ਨਹੀਂ ਹੈਗਾ ਮੈਨੂੰ ਉਹ ਭਾਵੇਂ ਹਮੇਸ਼ਾ ਲਈ ਬੰਦ ਕੀਤੇ ਜਾਣ ਮੇਰੇ ਵੱਲੋਂ ਕੰਮ। ਉਹਨਾਂ ਕੰਮਾਂ 'ਚ ਮੈਨੂੰ ਬਹੁਤ ਇੰਟਰਸਟ ਹੈ, ਮਤਲਬ ਜਿਹੜਾ ਮੈਨੂੰ ਪਸੰਦ ਆ ਨਾ, ਫਿਰ ਮੈਂ ਛੇਤੀ ਛੇਤੀ ਕਰਦੀ ਹੁੰਦੀ।
ਹੂੰ ਹੂੰ
You know ਤੁਹਾਨੂੰ ਪਤਾ ਹੀ ਹੈ, ਜਦੋਂ ਆਪਣਾ ਇੰਟਰਸਟ ਹੋਵੇ ਕਿਸੇ ਕੰਮ 'ਚ, ਫਿਰ ਆਪਾਂ ਕਿੰਨੀ ਛੇਤੀ ਕਰਦੇ ਹੁੰਦੇ ਆ। ਤੇ ਮੰਮਾ ਚੱਲੇ।
देती हूँ रे बाबा तुम्हें, आपको देती हूँ मैं फोन बा, रुक जाइए।
ਗਾਇਸ, ਮੇਰੀ ਇਸ ਮਿਹਨਤ ਤੇ ਦਬਾ ਕੇ ਲਾਈਕ ਔਰ ਸ਼ੇਅਰ ਠੋਕ ਦੀਜੀਏ। ਜੈ ਮਹਾਕਾਲ, ਉਹ ਵੀ ਇੱਦਾਂ ਕਹਿੰਦਾ ਹੁੰਦਾ ਮੀਮ 'ਚ।
ਹੂੰ
ਤੇ ਗਾਇਸ, ਅੱਜ ਦੇ vlog ਨੂੰ ਆਪਾਂ ਨਹੀਂ ਰੱਖਦੇ। ਉਮੀਦ ਕਰਦਾ ਤੁਹਾਨੂੰ vlog ਪਸੰਦ ਆਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ।
ਮੈਨੂੰ ਵੀਡੀਓ ਯਾਦ ਆ ਗਈ ਜਿਹੜੀ ਤੂੰ ਪਾਪਾ ਦੇ ਨਾਲ ਬਣਾਈ ਸੀ।
ਪਾਪਾ ਨੇ ਮੈਂ ਕਿਹੜੀ ਵੀਡੀਓ ਬਣਾਈ ਸੀ?
ਇਹ ਵੀਡੀਓ ਬਣਾਈ ਸੀ, ਤੈਨੂੰ ਬਾਅਦ ਚ ਦੱਸਦੀ ਮੈਂ, ਕੱਟ ਕਰ ਪਹਿਲਾਂ।
ਅੱਛਾ, ਤੇ ਗਾਇਸ, ਮਿਲਦੇ ਆਪਾਂ ਨਵੇਂ vlog 'ਚ। ਬਾਏ।